ਸਤਿ ਸ਼੍ਰੀ ਅਕਾਲ ਦੋਸਤੋ, ਹੇਮਕੁੰਟ ਸਾਹਿਬ ਯਾਤਰਾ ਤੋਂ ਬਾਅਦ ਇੱਛਾ ਸੀ ਕਿ ਭਾਰਤ ਦੇ ਪਹਿਲੇ ਪਿੰਡ ਮਾਨਾ ਵਿਖੇ ਜਾਇਆ ਜਾਵੇ, ਜੋ ਕਿ badrinath ਤੋਂ ਚਾਰ ਕਿਲੋਮੀਟਰ ਦੂਰ ਹੈ। ਇੱਥੇ ਆ ਕੇ ਸੜਕ ਖਤਮ ਹੋ ਜਾਂਦੀ ਹੈ ਤੇ ਅੱਗੇ ਪੈਦਲ ਹੀ ਪਿੰਡ ਜਾਣਾ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਸਵਰਗ ਜਾਣ ਸਮੇਂ ਪਾਂਡਵ ਮਾਨਾ ਪਿੰਡ ਵਿੱਚੋਂ ਦੀ ਹੋ ਕੇ ਗਏ ਸਨ। ਮਾਨਾ ਮੰਦਰਾਂ ਦਾ ਪਿੰਡ ਹੈ। ਇੱਥੇ ਬਹੁਤ ਸਾਰੇ ਪ੍ਰਾਚੀਨ ਮੰਦਰ ਤੇ ਗੁਫਾਵਾਂ ਹਨ। ਅਸੀਂ ਸਵੇਰੇ ਸਵੇਰੇ ਕਾਫੀ ਜਲਦੀ ਆ ਗਏ, ਇਸ ਕਰਕੇ ਤਕਰੀਬਨ ਸਾਰਾ ਬਾਜ਼ਾਰ ਬੰਦ ਹੈ। ਵੈਸੇ ਇੱਥੇ ਦਿਨ ਵੇਲੇ ਕਾਫੀ ਰੌਣਕ ਰਹਿੰਦੀ ਹੈ। ਮਾਨਾ ਪਿੰਡ ਸਰਸਵਤੀ ਤੇ ਅਲਕਨੰਦਾ ਨਦੀਆਂ ਦਾ ਸੰਗਮ ਸਥਾਨ ਹੈ। ਇੱਥੋਂ ਅਠਤਾਲੀ ਕਿਲੋਮੀਟਰ ਦੂਰ ਅੱਗੇ ਤਿੱਬਤ ਬਾਰਡਰ ਹੈ, ਪਰ ਮਾਨਾ ਪਿੰਡ ਤੋਂ ਅੱਗੇ ਆਮ ਪਬਲਿਕ ਨੂੰ ਜਾਣ ਦੀ ਮਨਾਹੀ ਹੈ। ਜਦੋਂ badrinath ਯਾਤਰਾ ਚੱਲ ਰਹੀ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਇੱਥੇ ਆਉਂਦੇ ਹਨ। ਇੱਥੇ ਹੱਥ ਨਾਲ ਉਣੇ ਕੱਪੜੇ ਦੀ ਕਾਫੀ ਵੈਰਾਈਟੀ ਮਿਲਦੀ ਹੈ। ਸ਼ਾਲਾਂ, ਟੋਪੀਆਂ, ਮਫਲਰ, ਆਸਣ, ਕੰਬਲ ਤੇ ਕਾਲੀਨ ਇੱਥੇ ਆਮ ਮਿਲਦੇ ਹਨ। ਸਮੁੰਦਰ ਤਲ ਤੋਂ ਇਸ ਦੀ ਉਚਾਈ ਦਸ ਹਜ਼ਾਰ ਫੁੱਟ ਤੋਂ ਵੀ ਵੱਧ ਹੈ, ਜਿਸ ਕਰਕੇ ਇਹ ਕਾਫੀ ਠੰਡਾ ਰਹਿੰਦਾ ਹੈ ਤੇ ਸਿਆਲਾਂ ਵਿੱਚ ਇੱਥੇ ਭਰਪੂਰ ਬਰਫ਼ ਪੈਂਦੀ ਹੈ। ਮਾਨਾ ਪਿੰਡ ਤੇ ਇਸ ਦੇ ਆਲੇ ਦੁਆਲੇ ਆਲੂਆਂ ਤੇ ਰਾਜਮਾਂਹ ਦੀ ਬਹੁਤ ਖੇਤੀ ਹੁੰਦੀ ਹੈ। ਸੇਬ ਵੀ ਇੱਥੇ ਕਾਫੀ ਮਾਤਰਾ ਵਿੱਚ ਪਾਏ ਜਾਂਦੇ ਹਨ। ਅਕਤੂਬਰ ਤੇਈ ਵਿੱਚ ਇੱਥੇ ਨਰਿੰਦਰ ਮੋਦੀ ਆਏ ਸਨ। ਉਹਨਾਂ ਦੇ ਆਉਣ ਤੋਂ ਬਾਅਦ ਇਸ ਨੂੰ ਭਾਰਤ ਦਾ ਪਹਿਲਾ ਪਿੰਡ ਕਿਹਾ ਜਾਣ ਲੱਗਾ। ਇਸ ਤੋਂ ਪਹਿਲਾਂ ਇਸ ਨੂੰ ਭਾਰਤ ਦਾ ਆਖਰੀ ਪਿੰਡ ਕਹਿੰਦੇ ਸਨ। ਇੱਥੇ ਬਹੁਤੀਆਂ ਦੁਕਾਨਾਂ ਗਰਮ ਕੱਪੜਿਆਂ ਦੀਆਂ ਹੀ ਮਿਲਦੀਆਂ ਹਨ। ਮਾਨਾ ਤੋਂ ਵਾਸੂਧਾਰਾ, ਸਤੋਪੰਥ ਤੇ ਮਾਨਾ ਪਾਸ ਵੱਲ ਟਰੈਕ ਕਰ ਸਕਦੇ ਹਾਂ। ਜੇਕਰ ਤੁਸੀਂ ਪਿੰਡ ਰੁਕਣਾ ਚਾਹੁੰਦੇ ਹੋ ਤਾਂ ਇੱਥੇ ਬਹੁਤ ਸਾਰੇ ਹੋਮਸਟੇ ਤੇ ਹੋਟਲ ਮੌਜੂਦ ਹਨ। ਪਿੰਡ ਵਿੱਚ ਘੁੰਮਦਿਆਂ ਤੁਸੀਂ ਇਸ ਦੀਆਂ ਕੰਧਾਂ 'ਤੇ ਰੰਗੀਨ ਧਾਰਮਿਕ ਚਿੱਤਰ ਬਣੇ ਹੋਏ ਦੇਖਦੇ ਹੋ, ਜੋ ਕਿ ਇਸ ਦੀ ਖੂਬਸੂਰਤੀ ਵਿੱਚ ਵਾਧਾ ਕਰਦੇ ਹਨ। ਇਹ ਸਾਰੇ ਚਿੱਤਰ ਪ੍ਰਧਾਨ ਮੰਤਰੀ ਦੀ ਆਮਦ ਸਮੇਂ ਉੱਤਰਾਖੰਡ ਸਰਕਾਰ ਵੱਲੋਂ ਬਣਾਏ ਗਏ ਸਨ। ਸ਼ਾਇਦ ਹੀ ਕੋਈ ਘਰ ਜਾਂ ਦੀਵਾਰ ਬਚੀ ਹੋਵੇਗੀ ਜਿਸ 'ਤੇ ਇਹ ਚਿੱਤਰ ਨਾ ਦਿਸਦੇ ਹੋਣ। ਮਾਨਾ ਪਿੰਡ ਦੇ ਨਾਲ ਨਾਲ ਅਲਕਨੰਦਾ ਨਦੀ ਵਗਦੀ ਹੈ ਤੇ ਆਸੇ-ਪਾਸੇ ਉੱਚੇ ਉੱਚੇ ਪਹਾੜ ਨਜ਼ਰ ਆਉਂਦੇ ਹਨ। ਇੱਥੇ ਮੁੱਖ ਦਰਸ਼ਨੀ ਸਥਾਨਾਂ ਵਿੱਚ ਭੀਮ ਪੁਲ, ਸਰਸਵਤੀ ਧਾਮ, ਕੇਸ਼ਵ ਪ੍ਰਯਾਗ, ਗਣੇਸ਼ ਗੁਫਾ ਤੇ ਵਿਆਸ ਗੁਫਾ ਹੈ। ਵੱਖ-ਵੱਖ ਟਰੈਕਾਂ ਵਿੱਚੋਂ ਭੀਮ ਪੁਲ ਤਿੰਨ ਕਿਲੋਮੀਟਰ, ਵਸੂਧਾਰਾ ਪੰਜ ਕਿਲੋਮੀਟਰ ਤੇ ਸਤੋਪੰਥ ਪੱਚੀ ਕਿਲੋਮੀਟਰ ਦੂਰ ਹਨ।
ਪਿੰਡ ਵਿੱਚ ਗਣੇਸ਼ ਜੀ ਦੇ ਕਾਫੀ ਚਿੱਤਰ ਬਣੇ ਹੋਏ ਹਨ। ਮੰਨਿਆ ਜਾਂਦਾ ਹੈ ਕਿ ਰਿਸ਼ੀ ਵੇਦ ਵਿਆਸ ਜੀ ਨੇ ਗਣੇਸ਼ ਜੀ ਤੋਂ ਮਹਾਭਾਰਤ ਲਿਖਵਾਈ ਸੀ। ਗਣੇਸ਼ ਜੀ ਨੇ ਇਹ ਇੱਕ ਛੋਟੀ ਜਿਹੀ ਗੁਫਾ ਵਿੱਚ ਬੈਠ ਕੇ ਲਿਖੀ ਸੀ। ਜਦੋਂ badrinath ਯਾਤਰਾ ਸਮਾਪਤ ਹੋ ਜਾਂਦੀ ਹੈ ਤਾਂ ਇਹ ਲੋਕ ਥੱਲੇ ਚਮੋਲੀ ਚਲੇ ਜਾਂਦੇ ਹਨ, ਕਿਉਂਕਿ ਸਿਆਲਾਂ ਵਿੱਚ ਇੱਥੇ ਕਾਫੀ ਬਰਫ਼ ਪੈਂਦੀ ਹੈ। ਉੱਥੇ ਇਹ ਲੱਕੜੀ ਦਾ ਅਤੇ ਊਨੀ ਸਮਾਨ ਉਣਦੇ ਹਨ, ਜੋ ਕਿ ਇਹ ਬਾਅਦ ਵਿੱਚ ਵੇਚਦੇ ਹਨ। ਜਦੋਂ ਸਾਰਾ ਪਿੰਡ ਪੈਦਲ ਲੰਘ ਜਾਂਦੇ ਹਾਂ ਤਾਂ ਲਾਸਟ ਵਿੱਚ ਆਉਂਦੀ ਹੈ ਭਾਰਤ ਦੀ ਪਹਿਲੀ ਚਾਹ ਦੀ ਦੁਕਾਨ। ਇਹ ਭਾਵੇਂ ਬਹੁਤ ਛੋਟੀ ਜਿਹੀ ਦੁਕਾਨ ਹੈ, ਪਰ ਫਿਰ ਵੀ ਇਹ ਸਾਰੇ ਭਾਰਤ ਵਿੱਚ ਬਹੁਤ ਮਸ਼ਹੂਰ ਹੈ। ਦੁਕਾਨ ਦੇ ਬਾਹਰ ਪੰਜਾਬੀ ਸਮੇਤ ਕਈ ਭਾਸ਼ਾਵਾਂ ਵਿੱਚ ਭਾਰਤ ਕੀ ਆਖਰੀ ਚਾय ਕੀ ਦੁਕਾਨ ਮੇਂ ਆਪਕਾ ਸਵਾਗਤ ਹੈ ਲਿਖਿਆ ਹੋਇਆ ਹੈ। ਸਵੇਰੇ ਸਵੇਰੇ ਦੁਕਾਨ ਭਾਵੇਂ ਬੰਦ ਹੈ, ਪਰ ਇਸ ਦੇ ਮੂਹਰੇ ਫੋਟੋ ਖਿਚਾਉਣ ਵਾਲਿਆਂ ਦਾ ਤਾਂਤਾ ਲੱਗਾ ਰਹਿੰਦਾ ਹੈ। ਮਾਨਾ ਪਿੰਡ ਭਾਰਤ ਤਿੱਬਤ ਬਾਰਡਰ ਦੇ ਉੱਪਰ ਪੈਂਦਾ ਹੈ। ਇਸ ਦੁਕਾਨ ਦੇ ਨਾਲ ਰਿਸ਼ੀ ਵੇਦ ਵਿਆਸ ਜੀ ਦਾ ਮੰਦਿਰ ਹੈ। ਮੰਨਿਆ ਜਾਂਦਾ ਹੈ ਕਿ ਰਿਸ਼ੀ ਵੇਦ ਵਿਆਸ ਜੀ ਨੇ ਮੰਦਿਰ ਵਿਚਲੀ ਗੁਫਾ ਵਿਖੇ ਬੈਠ ਕੇ ਵੇਦਾਂ ਦੀ ਰਚਨਾ ਕੀਤੀ ਸੀ। ਦੁਕਾਨ 'ਤੇ ਆ ਕੇ ਲੋਕ ਰੀਲਾਂ ਬਣਾਉਣ ਦੇ ਚੱਕਰ ਵਿੱਚ ਖੁਦ ਚਾਹ ਬਣਾਉਣ ਲੱਗਦੇ ਹਨ।
भैया चार कप हमारे कर देना साथ में ही, पहले आए हैं हम भी इनके साथ।
भैया डबल पैसे लगेंगे, डबल।
डबल पैसे ले लेना, कोई बात नहीं। मीठा कम ही रखना पहले।
मीठा कम ही है।
ਆਪ ਚਾਹੇ ਗੁਜਰਾਤੀ ਸਟਾਈਲ ਬਣਾਏਂਗੇ ਮੈਨੂੰ ਲੱਗਦਾ।
हैं, एकदम बढ़िया बनाएंगे गुजराती कड़क चाय, पर मीठी कम।
ਹੂੰ ਹੂੰ ਇਸ ਦੁਕਾਨ ਨੂੰ ਚਲਾਉਣ ਵਾਲੇ ਵਿਅਕਤੀ ਦਾ ਨਾਮ ਚੰਦਰ ਸਿੰਘ ਬੜਵਾਲ ਹੈ। ਚਾਹ ਤੋਂ ਬਿਨਾਂ ਇਹ ਸ਼ਰਬਤ, ਕਈ ਤਰ੍ਹਾਂ ਦੀਆਂ ਲੋਕਲ ਮਠਿਆਈਆਂ, ਪਕੌੜੇ ਆਦਿ ਵੇਚਦੇ ਹਨ। ਇਹਨਾਂ ਨੂੰ ਬਹੁਤ ਮਾਣ ਹੈ ਕਿ ਇਹਨਾਂ ਦੀ ਦੁਕਾਨ ਦਾ ਨਾਮ ਭਾਰਤ ਦੀ ਪਹਿਲੀ ਚਾਹ ਦੀ ਦੁਕਾਨ ਹੈ।
जाना जाता था।
ठीक है जी,
और मेरा नाम चंद्र सिंह बड़वाल, जो कि देश के अब प्रथम दुकान चला रहा हूँ मैं।
क्या बात है जी।
इससे पहले जो है आखिरी दुकान के नाम से जाना जाता था। पिछले साल माननीय प्रधानमंत्री जी मोदी जी आए और इस गांव को संबोधित किया कि ये जो है प्रथम गांव है, तो हमको भी बोर्ड चेंज करना।
जी। ठीक है जी।
ये आखिरी में
और आपका आप अ, कब से चाय की दुकान है यहाँ पे?
ये चालीस पैंतालीस सालों से है जी।
ठीक है।
अच्छा, चालीस पैंतालीस साल से है।
यहाँ से यहाँ से आगे क-
यहाँ पर हमारे फोटोज भी है वहाँ पे।
ठीक है।
वहाँ पहले दुकान की स्थिति ऐसी थी और बाजू में
ऐसी थी, ठीक है जी।
अच्छा।
भी बहुत सारे फोटोज है।
हम्म हम्म
अ, इससे आगे क्या पड़ता है? तिब्बत, चाइना?
तिब्बत, पहले तिब्बत फिर चाइना।
चाइना।
ओके।
तिब्बत कितने किलोमीटर है यहाँ से?
ये आपका अड़तालीस किलोमीटर हमारा इंडियन आर्मी रहते हैं, उसके बाद जो है तिब्बत का शर्त लग गया
ਜੀ,
हाँ ठीक है जी, ठीक है।
अड़तालीस किलोमीटर के बाद।
ठीक है जी, ਚਲੋ।
thank you ਜੀ। ਇਹਨਾਂ ਨੇ ਦੱਸਿਆ ਵੀ ਪਹਿਲਾਂ ਦੁਕਾਨ ਕਿਵੇਂ ਸੀ ਇਹਨਾਂ ਦੀ।
ਸਮੇਂ ਦੇ ਨਾਲ ਦੁਕਾਨ 'ਚ ਬਦਲਾਅ ਆਉਂਦਾ ਹੈ। ਆਮ ਸਿਵਲੀਅਨ ਨੂੰ ਮਾਨਾ ਪਿੰਡ ਤੱਕ ਹੀ ਆਉਣ ਦੀ ਇਜਾਜ਼ਤ ਹੈ ਤੇ ਇਸ ਤੋਂ ਅੱਗੇ ਜਾਣ ਲਈ ਵਿਸ਼ੇਸ਼ ਪਰਮਿਟ ਬਣਦੇ ਹਨ। ਪਿੰਡ ਦੇ ਆਖਰੀ ਕੋਨੇ 'ਤੇ ਪਹੁੰਚ ਕੇ ਮਾਨਾ ਪਿੰਡ ਦੀ ਯਾਤਰਾ ਖਤਮ ਹੁੰਦੀ ਹੈ। ਹੋਰ ਵੀਡੀਓਜ਼ ਲਈ ਨਾਲ ਜੁੜੇ ਰਹੋ। ਧੰਨਵਾਦ।